ਹੁਣ ਅੰਮ੍ਰਿਤ ਛਕਣਾ ਸਮਝਦੇ ਹੋ ਤੁਸੀਂ? ਮੈਂ ਕਿੰਨੀ ਵੀਡੀਓ ਪਾਈ ਆ ਅੰਮ੍ਰਿਤ ਛਕਣ ਤੇ ਕਿ ਲੋਕ ਅੰਮ੍ਰਿਤ ਦਿਲੋਂ ਨਹੀਂ ਛਕ ਰਹੇ, ਇਹ ਤਾਂ ਸਿਰਫ ਦਿਖਾਵਾ ਜੀ ਲੋਕਾਂ ਵਾਸਤੇ। ਅਸੀਂ ਚਾਕੂ ਪਾਇਆ ਇੱਥੇ, ਸਾਡੀ ਚੌਧਰ ਰਹੂਗੀ, ਦਾੜਾ ਰੱਖ ਲੈਨੇ, ਸ਼ਾਇਦ ਲੋਕ ਡਰਨਗੇ। ਇਹ ਉਹ ਕੌਮ ਆ ਵੀ ਜਿਹੜੇ ਲੋਕਾਂ ਦੇ ਅੰਦਰ ਦਹਿਸ਼ਤ ਪੈਦਾ ਕਰ ਰਹੇ ਆ। ਇਹਨਾਂ ਨੂੰ ਜਿਹੜੇ ਹੁਣ ਖਾਲਿਸਤਾਨ ਆ, ਇਹਨਾਂ ਨੂੰ ਖਾਲਿਸਤਾਨ ਕਿੱਥੇ ਚਾਹੀਦਾ? ਇਹਨਾਂ ਨੂੰ ਤਾਂ ਤਾਲਿਬਾਨ ਰਾਜ ਚਾਹੀਦਾ, ਜਿਹਦੇ ਵਿੱਚ ਔਰਤਾਂ ਤੇ ਆਹੀ ਧੱਕਾ ਹੋਊਗਾ, ਆਹੀ ਜ਼ੁਲਮ ਹੋਊਗਾ, ਐਦਾਂ ਹੀ ਲੋਕਾਂ ਦੇ ਧੀਆਂ ਦੇ ਬਲਾਤਕਾਰ ਹੋਣਗੇ। ਇਹਨਾਂ ਨੂੰ ਖਾਲਿਸਤਾਨ ਚਾਹੀਦਾ। ਹੁਣ ਮੈਨੂੰ ਇੱਕ ਜ਼ਮਾਨਾ ਸੀ ਜਦ ਮੈਂ ਗਾਤਰਾ ਪਾਏ ਬੰਦੇ ਦੀ ਬੜੀ ਰਿਸਪੈਕਟ ਕਰਦੀ ਸੀ, ਮੈਂ ਮੂੰਹੋਂ ਕਹਿੰਦੀ ਹਾਂ ਸੋਸ਼ਲ ਮੀਡੀਆ ਤੇ। ਅੱਜ ਉਹ ਟਾਈਮ ਹੈ ਮੇਰੀ ਲਾਈਫ 'ਚ ਵੀ ਜੇ ਕਿਸੇ ਨੇ ਸ਼੍ਰੀ ਸਾਹਿਬ ਪਾਇਆ ਨਾ, ਤਾਂ ਐਡਾ ਦਾੜਾ ਰੱਖਿਆ ਮੂੰਹ ਤੇ ਜੰਗਲੀ ਜਾਨਵਰਾਂ ਵਰਗੂ, ਮੈਂ ਵੇਖ ਕੇ ਮੂੰਹ ਪਰੇ ਕਰਕੇ ਮੇਰਾ ਮਨ ਪਤਾ ਕੀ ਕਹਿੰਦਾ ਅੰਦਰੋਂ? ਸਾਲੇ ਗੱਦਾਰ, ਥੁ, ਸਾਲੇ ਕੰਜਰ ਬੰਦੇ, ਝੂਠਾਂ ਦੀ ਪੰਡ। ਸੋ ਬੇਨਤੀ ਹੈ ਸਾਰਿਆਂ ਤੋਂ ਆ, ਜਿਨ੍ਹਾਂ ਨੇ ਵੀ ਸ਼੍ਰੀ ਸਾਹਿਬ ਪਾਏ ਨੇ, ਦਾੜੇ ਵਧਾਏ, ਇਹਨਾਂ ਤੇ ਯਕੀਨ ਕਰਨਾ ਬੰਦ ਕਰ ਦਿਓ। ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਸਭ ਤੋਂ ਵੱਡੀ ਗਲਤੀ ਅੱਜ ਦੇ ਟਾਈਮ 'ਚ ਉਹ ਮਾਂ ਪਿਓ ਦੀ ਆ, ਜਦੋਂ ਭਲੇ ਲੋਕੋ ਸਾਰੇ ਤੁਹਾਨੂੰ ਸਮਝਾਉਂਦੇ ਆ, ਚਾਹੇ ਤੁਹਾਡਾ ਬੱਚਾ ਛੋਟਾ ਹੈ, ਚਾਹੇ ਤੁਹਾਡਾ ਬੱਚਾ ਵੱਡਾ ਹੈ, ਹੁਣ ਉਹ ਟਾਈਮ ਨਹੀਂ ਕਿ ਗਵਾਂਢੀਆਂ ਦੇ ਘਰ ਖੇਡਣ ਭੇਜ ਦਿਓ। ਸਾਡੇ ਜ਼ਮਾਨੇ ਹੋਰ ਹੁੰਦੇ ਸੀ, ਪਰ ਅੱਜ ਮੈਨੂੰ ਆਪਣੇ ਪਿਓ ਦੀਆਂ ਬਹੁਤ ਚੀਜ਼ਾਂ ਯਾਦ ਆਈਆਂ। ਸਾਡੇ ਡੈਡੀ ਨੇ ਸਾਨੂੰ ਕਦੀ ਅਲਾਉ ਨਹੀਂ ਕੀਤਾ ਲਾਈਫ 'ਚ ਕਿ ਅਸੀਂ ਨੈਕਸਟ ਡੋਰ ਨੇਬਰ ਦੇ ਘਰ ਜਾ ਕੇ ਪਲੇ ਕਰੀਏ। ਉਹਨਾਂ ਦੇ ਬੱਚੇ ਘਰ ਆ ਸਕਦੇ ਆ, ਅਸੀਂ ਅਲਾਉ ਨਹੀਂ ਸੀ ਕਿਸੇ ਦੇ ਘਰ ਖੇਲਣ ਵਾਸਤੇ। ਅਸੀਂ ਨਾਨਕੇ 'ਚ ਵੀ ਅਲਾਉ ਨਹੀਂ ਸੀ ਕਿ ਨਾਨਕੇ 'ਚ ਮੇਰੀਆਂ ਕੁੜੀਆਂ ਇਕੱਲੀਆਂ ਰਹਿਣ, ਜਾਣਗੇ ਆਪ ਨਾਲ ਜਾਣਗੇ, ਮੰਮੀ ਪਾਪਾ ਮਿਲਾ ਕੇ ਆ ਜਾਣਗੇ। ਸਾਨੂੰ ਬੜਾ ਵੀਅਰਡ ਲੱਗਦੀ ਸੀ ਚੀਜ਼, ਯਾਰ ਕਿੱਦਾਂ ਦਾ ਸਾਡਾ ਬਾਪੂ ਯਾਰ, ਗੁਆਂਢੀਆਂ ਦੇ ਵੀ ਨਹੀਂ ਭੇਜਦਾ ਖੇਡਣ। ਪਰ ਹੁਣ ਉਹ ਡੈਡੀ ਦੀ ਗੱਲਾਂ ਚੇਤੇ ਆਉਂਦੀਆਂ। ਡੈਡੀ ਕਹਿੰਦੇ ਸੀ ਧੀਆਂ ਮੇਰੀਆਂ, ਮੈਂ ਭਰੋਸਾ ਨਹੀਂ ਕਰਦਾ ਕਹਿੰਦੇ ਕਿਸੇ ਤੇ। ਤੇ ਉਹਨਾਂ ਨੂੰ ਇੱਕ ਦਿਮਾਗ 'ਚ ਗੱਲ ਬੈਠੀ ਸੀ ਵੀ ਇੱਥੇ ਭੇੜੀਏ ਬਹੁਤ ਆ, ਬੱਚਿਆਂ ਨੂੰ ਨੋਚਣ ਵਾਲੇ ਭੇੜੀਏ, ਕਿਉਂਕਿ ਬੱਚੇ ਇੱਕ ਨਾਜ਼ੁਕ ਹੁੰਦੇ, ਉਹਨੂੰ ਬਹਿਲਾਣਾ ਫੁਸਲਾਣਾ ਬਹੁਤ ਈਜ਼ੀ ਹੁੰਦਾ। ਮੈਚੁਰ ਬੰਦੇ ਨੂੰ ਤੁਸੀਂ ਆਪਣੇ ਮਗਰ ਨਹੀਂ ਲਾ ਸਕਦੇ। ਖਾਲਿਸਤਾਨੀ ਵੀ ਛੋਟੀ ਉਮਰ ਦੇ ਬੱਚਿਆਂ ਦਾ ਸ਼ਿਕਾਰ ਬਣਾਉਂਦੇ ਆ, ਉਹਨਾਂ ਨੂੰ ਮਗਰ ਲਾ ਕੇ, ਉਹਨਾਂ ਨੂੰ ਪੈਸੇ ਦਾ ਲਾਲਚ ਦਿਖਾ ਕੇ, ਇਨਲੀਗਲ ਵੈਪਨ ਦੇ ਕੇ ਪੁੱਠੇ ਸਿੱਧੇ ਕੰਮ ਕਰਾਉਣਾ, ਕਿਉਂਕਿ ਉਹ ਲੱਗ ਜਾਂਦੇ ਆ। ਸੋ ਮੈਂ ਦਰਖਾਸਤ ਇਹੀ ਕਰ ਸਕਦੀ ਹਾਂ ਭਗਵੰਤ ਮਾਨ ਜੀ ਵੀ ਇਸ ਜਿਹੜੇ ਬੰਦੇ ਨੂੰ, ਇਹਨੂੰ ਸਜ਼ਾਏ ਮੌਤ ਹੋਣੀ ਚਾਹੀਦੀ ਆ। ਤੁਸੀਂ ਕਿੰਨੀਆਂ ਕੀ ਜੇਲ੍ਹਾਂ ਭਰੋਗੇ ਆਪਣੀਆਂ, ਮੈਨੂੰ ਦੱਸੋ ਤੁਸੀਂ ਕਿੰਨੀਆਂ ਜੇਲ੍ਹਾਂ ਭਰੋਗੇ? ਆਏ ਦਿਨ ਰੇਪ, ਆਏ ਦਿਨ ਬਲਾਤਕਾਰ, ਆਏ ਦਿਨ ਔਰਤਾਂ ਦਾ ਸ਼ੋਸ਼ਣ, ਬੱਚਿਆਂ ਦਾ ਸ਼ੋਸ਼ਣ। ਨਾ ਇਹ ਕੁੜੀ ਵੇਖਦੇ ਆ, ਨਾ ਇਹ ਮੁੰਡਾ ਵੇਖਦੇ ਆ। ਤੁਸੀਂ ਚੱਕ ਚੱਕ ਕੇ ਉਹ ਪਤੰਦਰੋਂ ਤੁਹਾਡੀਆਂ ਜੇਲ੍ਹਾਂ ਭਰ ਜਾਣੀਆਂ, ਤੁਹਾਥੋਂ ਇਹਨਾਂ ਨੂੰ ਰੋਟੀ ਨਹੀਂ ਦੇ ਹੋਣੀ ਜੇਲ੍ਹ 'ਚ। ਇਹਨਾਂ ਨੂੰ ਇਨਕਾਊਂਟਰ ਕਰੋ, ਮਾਰੋ ਇਹ ਲੋਕਾਂ ਨੂੰ, ਗੰਦ ਖਤਮ ਕਰੋ ਸਮਾਜ 'ਚੋਂ। ਕੋਈ ਦਇਆ ਨਹੀਂ, ਕੋਈ ਦਇਆ ਦੀ ਭਾਵਨਾ ਰੱਖੋ, ਇਹਨਾਂ ਨੂੰ ਠੋਕੋ ਇਹ ਬੰਦਿਆਂ ਨੂੰ। ਇਹ ਨਾ ਦੇਖੋ ਕੌਣ ਸਿੱਖ ਆ ਜਾਂ ਇਹ ਹਿੰਦੂ ਆ ਜਾਂ ਇਹ ਕ੍ਰਿਸਚਨ ਆ ਜਾਂ ਇਹ ਮੁਸਲਮ ਆ, ਜਿਹੜਾ ਬਲਾਤਕਾਰੀ ਆ ਉਹਦਾ ਕੋਈ ਧਰਮ ਨਹੀਂ, ਉਹ ਵਹਿਸ਼ੀ ਦਰਿੰਦਾ ਹੈ, ਉਹਨੂੰ ਇਨਕਾਊਂਟਰ ਕਰਕੇ ਮਾਰ ਦਿੱਤਾ ਜਾਵੇ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਜੇਲ੍ਹਾਂ ਇੰਨੀਆਂ ਭਰ ਜਾਣੀਆਂ, ਤੁਹਾਡੇ ਵਾਸਤੇ ਮੁਸੀਬਤ ਹੋ ਜਾਊਗੀ।
ਸੋ ਸ਼ਰਮ ਦੀ ਗੱਲ ਆ ਵੀ ਅੱਜ ਸੋਸ਼ਲ ਮੀਡੀਆ, ਕਿਉਂਕਿ ਉਹ ਬੰਦਾ ਅੰਮ੍ਰਿਤਧਾਰੀ ਸੀ, ਉਹਨੇ ਗਾਤਰਾ ਪਾਇਆ ਸੀ, ਤਾਂ ਕਰਕੇ ਅੱਜ ਸਾਰੇ ਪੰਜਾਬੀ ਚੁੱਪ ਬੈਠੇ ਆ। ਕਿੱਧਰ ਗਏ ਅਕਾਲ ਤਖਤ ਵਾਲੇ? ਹੁਣ ਭੀਂ ਹੋਈ ਪਈ ਇਹਨਾਂ ਦੀ, ਹੁਣ ਭਿੱਗੀ ਬਿੱਲੀ ਵਰਗੂ ਏਦਾਂ ਕਰਕੇ ਬੈਠੇ ਆ। ਕਿਉਂ? ਜਿਵੇਂ ਇਹਨਾਂ ਦਾ ਸੁੱਚਾ ਲੁੱਚਾ ਸਿੰਘ ਜਿਹੜਾ ਲੰਗਾੜ ਸੀ, ਉਹ ਲੰਗੋੜ ਦੀ ਵੀ ਐਡੀ ਵੀਡੀਓ ਵਾਇਰਲ ਹੋਈਆਂ, ਉਦੋਂ ਇਹਨਾਂ ਦੀ ਭੀ ਹੋ ਗਈ ਸੀ। ਉਹ ਮੇਰੀ ਬੇਨਤੀ ਆ ਸਾਰਿਆਂ ਨੂੰ, ਜਿਨ੍ਹਾਂ ਨੇ ਵੀ ਗਾਤਰੇ ਪਾਏ ਆ, ਅੰਮ੍ਰਿਤ ਛਕਿਆ, ਦਾੜੇ ਖੁੱਲੇ ਰੱਖੇ ਆ, ਭਾਈ ਇਹਨਾਂ ਤੇ ਭਰੋਸਾ ਨਾ ਕਰੋ। ਆ ਇੱਥੇ ਕੁਝ ਸਾਡੇ ਵੀ ਇੱਥੇ ਤੁਰੇ ਫਿਰਦੇ ਵਹਿਸ਼ੀ ਦਰਿੰਦੇ, ਗਾਤਰੇ ਪਾਏ ਆ, ਐਡੇ ਵਾਲ ਖੋਲੇ ਆ ਦਾੜੀਆਂ ਦੇ, ਪਰਪਲ ਸ਼ੈਂਪੂ ਲਾ ਲਾ ਦਾੜੀਆਂ ਧੋਂਦੇ ਆ ਤੇ ਜਨਾਨੀਆਂ ਦਾ ਸ਼ੋਸ਼ਣ ਕਰਦੇ ਆ, ਡਰੱਗ ਦਾ ਕੰਮ ਕਰਦੇ ਆ, ਇਨਲੀਗਲ ਵੈਪਨਾਂ ਦੇ ਧੀਆਂ ਪੁੱਤ ਇਹਨਾਂ ਦੇ ਜੇਲ੍ਹਾਂ 'ਚ ਨੇ। ਇੰਨਾ ਅੰਮ੍ਰਿਤ ਛਕਣ ਤੋਂ ਚੰਗਾ ਹਰਾਮਜ਼ਾਦੇ ਹੋ ਤੁਸੀਂ ਸ਼੍ਰੀ ਸਾਹਿਬ ਪਾਨੇ ਕਿਉਂ? ਤੁਸੀਂ ਇੰਨੀ ਵੱਡੀ ਬੇਅਦਬੀ ਕਰ ਕਿਉਂ ਰਹੇ ਹੋ ਸ਼੍ਰੀ ਸਾਹਿਬ ਦੀ ਸਮਾਜ ਨੂੰ ਦਿਖਾਉਣ ਵਾਸਤੇ, ਲੋਕਾਂ ਨੂੰ ਦਿਖਾਉਣ ਵਾਸਤੇ? ਹੁਣ ਤਾਂ ਲੋਕ ਥੂ ਕਰਦੇ ਤੁਹਾਡੇ ਤੇ, ਮੈਂ ਕਰਦੀ ਆ ਥੂ ਆ ਤੁਹਾਡੇ ਤੇ, ਮੈਂ ਥੁੱਕਦੀ ਆ ਤੁਹਾਡੇ ਮੂੰਹ ਦੇ ਉੱਤੇ, ਆ ਥੂ ਆ ਤੁਹਾਨੂੰ। ਤੁਸੀਂ ਸ਼੍ਰੀ ਸਾਹਿਬ ਨੂੰ ਤਮਾਸ਼ਾ ਬਣਾ ਕੇ ਰੱਖਤਾ। ਕਿੱਥੇ ਗਈਆਂ ਹੁਣ ਸਿੱਖ ਜਥੇਬੰਦੀਆਂ? ਆ ਕਿੱਥੇ ਗਏ ਨੀਲੇ ਘੱਗਰੇ ਵਾਲੇ ਜਿਨ੍ਹਾਂ ਨੂੰ ਮੈਂ ਕਹਿੰਨੀ ਆ ਹਾਂ ਕੀ ਤੁਹਾਡੇ ਨਿਹੰਗ ਨਾ ਹੁਣ ਆਏ ਨੀ ਮੂਹਰੇ ਕੋਈ? ਤੁਹਾਡੇ ਅੰਮ੍ਰਿਤਧਾਰੀ ਬੰਦੇ ਨੇ ਆਹ ਕਾਂਡ ਕਰਤਾ। ਬਾਰਾਂ ਸਾਲ ਦੀ ਬੱਚੀ, ਬਾਰਾਂ ਸਾਲ ਦੀ, ਉਹਦਾ ਬਲਾਤਕਾਰ ਕਰਕੇ, ਉਹਦਾ ਮਰਡਰ ਕਰਕੇ ਬਾਥਰੂਮ ਦੇ ਵਿੱਚ ਬਾਡੀ ਲੁਕੋਤੀ ਕਿ ਪਤਾ ਨਾ ਲੱਗੇ ਕਿਸੇ ਨੂੰ। ਉਸ ਤੋਂ ਬਾਅਦ ਪਤਾ ਨਹੀਂ ਉਹਨੇ ਜੇ ਬਾਡੀ ਨਾ ਲੱਭਦੇ, ਪਰਿਵਾਰ ਐਫਰਟਸ ਨਾ ਕਰਦੇ, ਉਹ ਬਾਡੀ ਕਿੱਥੇ ਜਾਣੀ ਸੀ, ਕਿਹੜੇ ਨਾਲੇ 'ਚ ਮਿਲਣੀ ਸੀ, ਪਤਾ ਨਹੀਂ ਕਿਤੇ ਸਾੜ ਦੇਣੀ ਸੀ। ਸੋਚੋ ਜ਼ਰਾ, ਇੰਨੀ ਹਵਸ ਇਹ ਗਾਤਰਿਆਂ ਵਾਲੇ ਬੰਦਿਆਂ ਦੇ ਅੰਦਰ, ਇੰਨੀ ਹਵਸ, ਇੰਨੀ ਗੰਦਗੀ। ਆਪਣੀ ਬੇਟੀ ਦੀ ਫਰੈਂਡ, ਆਪਣੀ ਧੀ, ਉਹਦੇ ਨਾਲ ਕਰ ਲਿਆ ਬਲਾਤਕਾਰ। ਸਮਝ ਲਓ ਦਰਿੰਦੇ ਨੇ ਆਪਣੀ ਬੇਟੀ ਨਾਲ ਬਲਾਤਕਾਰ ਕਰ ਲਿਆ। ਪੰਜਾਬ ਜਾਗੋ, ਆਪਣੀਆਂ ਧੀਆਂ ਨੂੰ ਸੇਫ ਕਰੋ, ਲੋਕਾਂ ਘਰ ਖੇਡਣ ਨਾ ਭੇਜੋ, ਆਪਣੇ ਬੱਚਿਆਂ ਨੂੰ ਸੇਫ ਕਰੋ।